ब्राह्मणों का विवाह ब्राह्मणों में और क्षत्रियों का विवाह क्षत्रियों में, वैश्यों का विवाह वैश्यों में और शूद्रों का विवाह शूद्रों में। क्या सुअर से कभी शेर पैदा हो सकता है?
ਵੈਸੇ ਪੰਡਤ ਜੀ, ਸੂਰ ਤੋਂ ਸ਼ੇਰ ਤਾਂ ਪੈਦਾ ਨਹੀਂ ਹੋ ਸਕਦਾ, ਇਹ ਤਾਂ ਗੱਲ ਮੰਨਣ ਵਾਲੀ ਆ। ਲੇਕਿਨ ਤੁਸੀਂ ਮੇਲ ਤਾਂ ਕਰਾ ਕੇ ਦੇਖੋ ਸ਼ੇਰਨੀ ਦਾ ਤੇ ਸੂਰ ਦਾ, ਸ਼ਾਇਦ ਕੋਈ ਤੁਹਾਡਾ ਦੇਵਤਾ ਹੀ ਪੈਦਾ ਹੋ ਜਾਵੇ। ਕਿਉਂਕਿ ਪਹਿਲੇ ਜਿਹੜੇ ਦੇਵਤਾ ਉਹ ਵੀ ਤੇ ਇਦਾਂ ਹੀ ਪੈਦਾ ਹੋਏ ਆ ਨਾ, ਵੀ ਜਿਨ੍ਹਾਂ ਨੂੰ ਲੋਕ ਮੰਨਦੇ ਆ। ਤੇ ਹੋ ਸਕਦਾ ਇਸੇ ਹਿਸਾਬ ਨਾਲ ਹੀ ਦੇਵਤਾ ਪੈਦਾ ਹੋ ਜਾਵੇ, ਕਿਉਂਕਿ ਦੇਵਤਿਆਂ ਦੀ ਤੇ ਤੁਹਾਨੂੰ ਬਹੁਤ ਜ਼ਿਆਦਾ ਹੁਣ ਜ਼ਰੂਰਤ ਆ, ਕਿਉਂਕਿ ਜਨਤਾ ਜਿਹੜੀ ਆ ਉਹ ਉਸੇ ਤਰੀਕੇ ਨਾਲ ਵੱਧਦੀ ਜਾਂਦੀ ਆ। ਤੇ ਇਸੇ ਕਰਕੇ ਦੇਵੀ ਦੇਵਤੇ ਜਿਹੜੇ ਆ ਉਹ ਹੁਣ ਤੁਹਾਡੇ ਪੁਰਾਣੇ ਹੋ ਗਏ ਆ ਤੇ ਕੰਮ ਜਿਹੜਾ ਵਾ ਉਹ ਘੱਟ ਕਰਨ ਡਏ ਆ। ਤੇ ਇਸੇ ਕਰਕੇ ਲੋਕੀ ਜਿਹੜਾ ਉਹ ਤੁਹਾਡੇ ਧਰਮ ਨੂੰ ਛੱਡ ਛੱਡ ਕੇ ਤੇ ਬਾਕੀ ਧਰਮਾਂ ਦੇ ਵਿੱਚ ਜਾ ਰਹੇ ਆ। ਕੋਈ ਈਸਾਈ ਬਣ ਰਿਹਾ ਤੇ ਕੋਈ ਮੁਸਲਮਾਨ ਬਣ ਰਿਹਾ। ਇਸੇ ਕਰਕੇ ਤੁਹਾਨੂੰ ਵੀ ਹੁਣ ਜਿਹੜੀ ਆ ਕੋਈ ਨਵੀਂ ਚੀਜ਼ ਦੀ ਖੋਜ ਕਰਨੀ ਚਾਹੀਦੀ ਆ, ਕਿਉਂਕਿ ਉਹੀ ਪੁਰਾਣੇ ਦੇਵਤੇ ਤੇ ਉਹੀ ਪੁਰਾਣੀਆਂ ਕਹਾਣੀਆਂ ਤੁਹਾਡੀਆਂ। ਵੀ ਪਹਿਲਾਂ ਵੀ ਤੁਹਾਡਾ ਦੇਵਤੇ ਜਿਹੜੇ ਆ ਉਹ ਕੋਈ ਮੈਲ ਦੀ ਮੂਰਤੀ ਤੋਂ ਬਣ ਗਿਆ ਤੇ ਕੋਈ ਕਿਸੇ ਤੋਂ ਬਣ ਗਿਆ। ਤੇ ਇਦਾਂ ਹੀ ਤੁਸੀਂ ਸੂਰ ਦਾ ਤੇ ਸ਼ੇਰਨੀ ਦਾ ਮੇਲ ਕਰਾਓ ਤੇ ਸ਼ਾਇਦ ਕੋਈ ਦੇਵਤਾ ਨਵਾਂ ਪ੍ਰਗਟ ਹੋ ਜਾਵੇ। ਵੀ ਦੁਨੀਆ ਜਿਹੜੀ ਆ ਧਰਮ ਚੇਂਜ ਕਰਦੀ ਆ, ਵੀ ਹੋ ਸਕਦਾ ਨਾ ਕਰੇ। ਕਿਉਂਕਿ ਵੈਸੇ ਵੀ ਤੁਹਾਡੇ ਕਥਾਵਾਚਕਾਂ ਦੇ ਕੋਲੋਂ ਸੁਣਿਆ ਕਈ ਵਾਰੀ ਵੀ ਉਹ ਕਹਿੰਦੇ ਆ ਵੀ ਜਿਹੜੇ ਦੇਵੀ ਦੇਵਤੇ ਆ ਨਾ, ਉਹ ਜਨਮ ਲੈਣ ਨੂੰ ਤਰਸਦੇ ਆ। ਤੇ ਇਸੇ ਕਰਕੇ ਤੁਸੀਂ ਇਹਨਾਂ ਚੀਜ਼ਾਂ ਦਾ ਮੇਲ ਕਰਾਓ ਤੇ ਉਹਨਾਂ ਦੇਵੀ ਦੇਵਤਿਆਂ ਨੂੰ ਜਿਨ੍ਹਾਂ ਨੂੰ ਤੁਸੀਂ ਪੁਜਾਰੀ ਪਹੁੰਚਾਉਂਦੇ ਆ, ਤੇ ਉਹਨਾਂ ਨੂੰ ਸੁਖੱਲਾ ਕਰੋ ਕੰਮ ਉਹਨਾਂ ਦਾ, ਵੀ ਉਹ ਦੁਨੀਆ ਤੇ ਆਉਣ ਤੇ ਫੇਰ ਉਹ ਮੋਕਸ਼ ਨੂੰ ਪ੍ਰਾਪਤ ਕਰਨ। ਕਿਉਂਕਿ ਔਰਤ ਤੇ ਤੁਹਾਡੇ ਵਾਸਤੇ ਨਰਕ ਦਾ ਦਵਾਰ ਆ, ਔਰਤ ਤੇ ਕਿਸੇ ਦੇਵਤੇ ਨੂੰ ਜਨਮ ਦੇ ਨਹੀਂ ਸਕਦੀ। ਤੇ ਇਸੇ ਕਰਕੇ ਤੁਹਾਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਇਹੋ ਹੀ ਕੰਮ ਕਰਨ ਦੀ ਵੀ ਸੂਰ ਦਾ ਤੇ ਸ਼ੇਰਨੀ ਦਾ ਇੱਕ ਵਾਰੀ ਮੇਲ ਕਰਾਓ, ਵੀ ਸ਼ਾਇਦ ਕੋਈ ਦੇਵਤਾ ਜਨਮ ਲੈ ਲਵੇ। ਅੱਗੇ ਗੱਲ ਸੁਣਿਓ ਇਹਦੀ ਮਾੜੀ ਜਿਹੀ ਤੇ ਫੇਰ ਕਰਦੇ ਆ ਗੱਲ।
फिर वैश्या है जिसका कोई नियम नहीं है, और तुम अच्छे घर की बहू बेटी हो, कल को तुम मां बनोगी। लड़की ब्राह्मण है, और पिता शूद्र है। अब जो तुम्हारी औलाद होगी, संतान, तुम उसे क्या नाम दोगे? वो ब्राह्मण कहलाएगा कि शूद्र कहलाएगा? बताओ। ना वो पूरा ब्राह्मण हुआ, ना वो पूरा शूद्र हुआ, वह हो गया वर्ण संकरी। वर्ण संकरी मतलब विचारों की संकीर्णता, छोटे विचार वाला, छोटी बुद्धि वाला। फिर आप उसको कितना समझाओ, वो नहीं समझेगा।
ਅੱਛਾ, ਜਿਹੜੇ ਅੱਗੇ ਬਹਿ ਕੇ ਸੁਣ ਰਹੇ ਆ ਨਾ ਵੀ ਇਹਨਾਂ ਦੀਆਂ ਕਥਾ ਕਹਾਣੀਆਂ ਨੂੰ, ਉਹ 80-85% ਜਿਹੜੇ ਆ ਉਹ ਸ਼ੂਦਰ ਆ। ਤੇ ਲੇਕਿਨ ਅੱਜ ਕੱਲ੍ਹ ਕੋਈ ਆਪਣੇ ਆਪ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਵੀ ਮੈਂ ਸ਼ੂਦਰ ਆ। ਇਹ ਸਮਝਦੇ ਆ ਵੀ ਖਰੇ ਪੁਰਾਣੇ ਜ਼ਮਾਨੇ 'ਚ ਹੀ ਸ਼ੂਦਰ ਹੁੰਦੇ ਸੀਗੇ, ਵੀ ਤਾਂ ਕਰਕੇ ਇਹਨਾਂ ਦੀਆਂ ਚੁੱਪ ਕਰਕੇ ਜਿਹੜੀਆਂ ਉਹ ਕਹਾਣੀਆਂ ਸੁਣੀ ਜਾਂਦੇ ਆ। ਇਹ ਕਹਿੰਦਾ ਵੀ ਬ੍ਰਾਹਮਣਾਂ ਦੇ ਕੋਲ ਬੁੱਧੀ ਜ਼ਿਆਦੀ ਹੁੰਦੀ ਆ ਤੇ ਸ਼ੂਦਰ ਦੇ ਕੋਲ ਜਿਹੜੀ ਆ ਉਹ ਬੁੱਧੀ ਨਹੀਂ ਹੁੰਦੀ। ਪਹਿਲੀ ਗੱਲ ਤੇ ਇਹ ਵਾ ਵੀ ਤੂੰ ਬ੍ਰਾਹਮਣ ਨੀਗਾ, ਤੂੰ ਕੋਈ ਸ਼ੂਦਰ ਤੋਂ ਵੀ ਥੱਲੇ ਆਉਣ ਵਾਲਾ ਆ, ਵੀ ਜਿਹੜਾ ਝੂਠ ਮਾਰ ਮਾਰ ਕੇ, ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਕੋਲੋਂ ਪੈਸੇ ਠੱਗਦੇ ਆ ਤੁਸੀਂ, ਵੀ ਇੱਕ ਮੂਰਤੀ ਦੀ ਪੂਜਾ ਕਰਾ ਰਹੇ ਆ ਤੁਸੀਂ। ਸਭ ਤੋਂ ਘਟੀਆ ਸੋਚ ਤੇ ਤੁਹਾਡੀ ਆ, ਘੱਟ ਸੋਚ ਨਹੀਂ, ਬਹੁਤ ਘਟੀਆ ਸੋਚ ਆ ਤੁਹਾਡੀ। ਤੇ ਸ਼ੂਦਰ ਨੂੰ ਤੁਸੀਂ ਕਹਿੰਦੇ ਆ ਵੀ ਇਹਦੇ ਕੋਲ ਬੁੱਧੀ ਨਹੀਂ ਹੁੰਦੀ, ਲੇਕਿਨ ਸ਼ੂਦਰ ਜਿਹੜਾ ਨਾ, ਉਹ ਵਿਚਾਰਾ ਗਰੀਬ ਹੋਣ ਕਰਕੇ ਉਹ ਤੁਹਾਡੀਆਂ ਗੱਲਾਂ ਦੇ ਵਿੱਚ ਆ ਜਾਂਦਾ, ਹੋਰ ਗੱਲ ਕੁਛ ਵੀ ਨਹੀਂ ਗੀ। ਕਿਉਂਕਿ ਤੁਸੀਂ ਲੋਕਾਂ ਨੇ ਉਹਨੂੰ ਸ਼ੂਦਰ ਨੂੰ ਗਰੀਬ ਹੀ ਇਸੇ ਕਰਕੇ ਰੱਖਿਆ ਹੋਇਆ ਵੀ ਤੁਹਾਨੂੰ ਪਤਾ ਵੀ ਜਿਹਦੇ ਕੋਲ ਕੁਛ ਚਾਰ ਪੈਸੇ ਆ ਜਾਣ ਨਾ, ਤੇ ਫਿਰ ਉਹ ਕਿੱਥੇ ਇਹਨਾਂ ਦੀਆਂ ਕਥਾ ਕਹਾਣੀਆਂ ਨੂੰ ਸੁਣੇਗਾ। ਸੁਣਦਾ ਤਾਂ ਉਹੋ ਹੀ ਆ ਵੀ ਜਿਹੜਾ ਵਿਚਾਰਾ ਸੋਚਦਾ ਵੀ ਕੋਈ ਉਪਾਅ ਕਰਨ ਦੇ ਨਾਲ ਵੀ ਸ਼ਾਇਦ ਇਹਨਾਂ ਦੀ ਗੱਲਬਾਤ ਸੁਣਨ ਦੇ ਨਾਲ ਮੈਂ ਕਿਤੇ ਅਮੀਰ ਹੋ ਜਾਂ, ਲੇਕਿਨ ਏਦਾਂ ਨਹੀਂ ਹੋਇਆ ਜਾਣਾ। ਬ੍ਰਾਹਮਣ ਉਹੋ ਹੀ ਆ ਵੀ ਜਿਹੜਾ ਬ੍ਰਹਮੰਡ ਦੇ ਬਾਰੇ ਜਾਣਦਾ। ਜਿਹੜੇ ਬ੍ਰਾਹਮਣ ਸੀ ਨਾ, ਉਹਨਾਂ ਨੇ ਧਰਮਾਂ ਦੀ ਲੜਾਈ ਨਹੀਂ ਲੜੀ। ਮਹਾਤਮਾ ਬੁੱਧ ਨੇ ਕੋਈ ਧਰਮ ਦੀ ਲੜਾਈ ਨਹੀਂ ਲੜੀ। ਗੁਰੂ ਨਾਨਕ ਦੇਵ ਜੀ ਨੇ ਕੋਈ ਧਰਮ ਦੀ ਲੜਾਈ ਨਹੀਂ ਲੜੀ। ਰਵਿਦਾਸ ਜੀ ਨੇ ਕੋਈ ਧਰਮ ਦੀ ਲੜਾਈ ਨਹੀਂ ਲੜੀ। ਉਹਨਾਂ ਨੂੰ ਕਹਿ ਸਕਦੇ ਆਪਾਂ ਬ੍ਰਾਹਮਣ। ਲੇਕਿਨ ਇਹ ਜਿਹੜੇ ਆ, ਇਹਨਾਂ ਨੂੰ ਬ੍ਰਾਹਮਣ ਨਹੀਂ ਕਿਹਾ ਜਾ ਸਕਦਾ। ਇਹ ਸਿਰਫ ਤੇ ਸਿਰਫ ਕੀ ਆ? ਪੰਡਤ ਆ।
ਇਸੇ ਕਰਕੇ ਭਰਾਵੋ, ਹੱਥ ਜੋੜ ਕੇ ਬੇਨਤੀ ਆ, ਇਹਨਾਂ ਦੀਆਂ ਕਥਾ ਕਹਾਣੀਆਂ ਦੇ ਵਿੱਚੋਂ ਬਾਹਰ ਨਿਕਲ ਕੇ ਥੋੜ੍ਹਾ ਜਿਹਾ ਆਪਣੇ ਬਾਰੇ ਸੋਚੋ ਵੀ ਜੋ ਇਹਨਾਂ ਦੇ ਪੁਰਾਣਾ ਇਤਿਹਾਸ ਸਾਨੂੰ ਜੋ ਇਹਨਾਂ ਦੇ ਬਜ਼ੁਰਗਾਂ ਨੇ ਲਿਖਿਆ ਸੀ, ਉਹ ਅੱਗੇ ਤੋਂ ਅੱਗੇ ਐਡਿਟ ਕਰਕੇ ਜਿਹੜਾ ਉਹ ਸੁਣਾਈ ਜਾਂਦੇ ਆ, ਬਸ ਜੋ ਇਹਨਾਂ ਨੂੰ ਇਹਨਾਂ ਦੇ ਹੱਕ ਦੇ ਵਿੱਚ ਆ। ਸਭ ਤੋਂ ਪਹਿਲਾਂ ਜਿਹੜਾ ਇਤਿਹਾਸ ਇਹਨਾਂ ਦਾ ਪੜ੍ਹ ਕੇ ਦੇਖ ਲਓ ਵੀ ਸ਼ੂਦਰ ਨੂੰ ਇਹੋ ਮੰਦਰ ਦੇ ਵਿੱਚ ਵੀ ਨਹੀਂ ਵੜਨ ਦਿੰਦੇ, ਤੇ ਅੱਜ ਸ਼ੂਦਰ ਨੂੰ ਇਹੋ ਮੰਤਰ ਸਿਖਾ ਰਹੇ ਆ ਤੇ ਮੰਤਰ ਪੜ੍ਹਾ ਰਹੇ ਆ, ਸਾਰਾ ਕੁਝ ਕਰ ਰਹੇ ਆ, ਮੰਦਰਾਂ ਦੇ ਵਿੱਚ ਵੀ ਇਜਾਜ਼ਤ ਦੇ ਦਿੱਤੀ ਆ ਜਾਣ ਦੀ। ਇਸ ਗੱਲ ਨੂੰ ਤੁਸੀਂ ਇਹੋ ਹੀ ਸਮਝੋ ਵੀ ਇਹ ਸਭ ਤੋਂ ਵੱਡੀ ਗੁਲਾਮੀ ਆ।